ਗੁਰ ਜੀ ਦਾ ਕਾਲ ਸਹਾ ਕਰਾਈ ਵਾਹਿਗੁਰੂ ਜੀ ਕੀ ਫਤਿਹ ਸੂਹੀ ਮਹੱਲਾ ਚੌਥਾ ਜਿਹਾ ਹਰ ਰਸ ਰਹੀ ਅਗਾਈ ਜਿਹਾ ਹਰ ਰਸ ਇਥੇ ਚਾਲ ਅਨਸਾਰ ਵਿਸਾਮ ਜਿਹਾ ਹਰ ਰਸ ਰਹੀ ਅਗਾਈ ਜਿਹਾ ਹਰ ਰਸ ਰਹੀ ਅਗਾਈ ਗੁਰਮੁਖ ਪੀਵੇ ਸਹਿਜ ਸਮਾਈ ਹਰ ਰਸ ਜਨ ਚੱਖੋ ਜੀ ਭਾਈ ਹਰ ਰਸ ਜਨ ਚੱਖੋ ਜੀ ਭਾਈ ਹਰ ਰਸ ਤੇ ਵਿਸਰਾਮ ਹਰ ਰਸ ਜਨ ਚੱਖੋ ਜੀ ਭਾਈ ਤੌ ਕਾਤ ਅਨੰਤ ਤੌ ਕਾਤ ਇਥੇ ਵਿਸਰਾਮ ਤੌ ਕਾਤ ਕਾਤ ਭੁੱਲੇ ਹੀ ਭੁੱਲਣਾ ਆਤਸਾਦ ਲੋ ਭਾਈ ਤੌ ਕਾਤ ਅਨਤ ਸਾਦ ਲੋ ਭਾਈ ਰਹਾਓ ਗੁਰਮਤਿ ਰਸ ਰਾਖਉ ਉਰਤਾਰ ਗੁਰਮਤਿ ਰਸ ਇਥੇ ਵਿਸਰਾਮ ਰਾਖਉ ਉਰਤਾਰ ਗੁਰਮਤਿ ਰਸ ਰਾਖਉ ਉਰਤਾਰ ਉਰਤਾਰ ਸੰਬੰਧ ਕੀ ਪਾਠ ਹਰ ਰਸ ਰਾਤੇ ਰੰਗ ਮੁਰਾਰ ਮਨ ਮੁਖ ਹਰ ਰਸ ਚਾਖਿਆ ਨ ਜਾਏ ਮਨ ਮੁਖ ਪਦ ਤੇ ਵਿਸਰਾਮ ਲਾਉਣਾ ਹੈ ਮਨ ਮੁਖ ਹਰ ਰਸ ਚਾਖਿਆ ਨ ਜਾਏ ਹੁਮ ਕਰੈ ਬਹੁਤੀ ਮਿਲੇ ਸਜਾਇ ਨਦਰ ਕਰੇ ਤਾ ਹਰ ਰਸ ਪਾਵੈ ਤਾ ਹਰ ਰਸ ਪਾਵੈ ਨਾਨਕ ਹਰ ਰਸ ਹਰ ਗੁਣ ਗਾਵੇ ਸੂਹੀ ਮਹੱਲਾ ਚੌਥਾ ਘਰ ਛੇਵਾ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਨੀਤ ਜਾਤ ਹਰ ਜਪਤਿਆ ਉਤਮ ਪਦਵੀ ਪਾਏ ਉਤਮ ਪਦਵੀ ਪਾਏ ਉਤਮ ਪਦਵੀ ਪਾਏ ਪੂਛੋ ਬਿਦਰ ਦਾਸੀ ਸੁਤੈ ਸੁਤੈ ਨਹੀਂ ਕਹਿਣਾ ਪੂਛੋ ਬਿਦਰ ਇਥੇ ਤਾਂ ਮੈਂ ਦਾਸੀ ਸੁਤੈ ਦਾਸੀ ਦਾ ਪੁੱਤਰ ਸੀ ਜੋ ਭਗਤ ਬਿਦਰ ਜੀ ਪੂਛੋ ਬਿਦਰ ਦਾਸੀ ਸੁਤੈ ਇਥੇ ਵਿਸਰਾਮ ਹੈ ਕਿਸਨ ਉਤਰਿਆ ਘਰ ਜਿਸ ਜਾਏ पूछो बेदर दासी सुतै किसन उतरिया कार जिस जाय हर की अकाथ कथा सुन हो जान पाई जित सहसा दुख भूख सब लह जाय हर की अकाथ कथा सुन हो जन पाई इथे विश्राम जित सहसा दुख भूख सब लह जाय रहाओ रवदास चमार उस्तत करे ਹਰ ਕੀਰਤ ਨਿਮਖ ਇਕ ਗਾਏ ਪਤਿਤ ਜਾਤ ਉਤਮ ਭਇਆ ਚਾਰ ਵਰਨ ਪਏ ਪਗ ਆਏ ਹਾਂਜੀ ਸਦਾਸ ਜਮਾਰ ਉਸਤਤ ਕਰੇ ਇਥੇ ਵਿਸਰਾਮ ਹੈ ਹਰ ਕੀਰਤ ਨਿਮਖ ਇਕ ਗਾਏ ਹਾਂਜੀ ਠਮਕ ਨਾਮ ਦੇਹ ਪਤਿਤ ਜਾਤ ਉਤਮ ਭਇਆ ਚਾਰ ਵਰਨ ਪਏ ਪਗ ਆਏ ਨਾਮ ਦੇਹ ਪ੍ਰੀਤ ਲੱਗੀ ਹਰ ਸੀਤੀ ਹਾਂਜੀ ਇਹ ਨਾਮ ਦੇਵ ਨਹੀਂ ਕਹਿਣਾ ਵਾਵਾ ਨਹੀਂ ਕਹਿਣਾ ਐੜਾ ਉਚਾਰਨ ਕਰਨਾ ਨਾਮ ਦੇ ਪ੍ਰੀਤ ਲੱਗੀ ਹਰ ਸੀਤੀ ਲੋਕ ਛਿਪਕ ਹੈ ਬੁਲਾਏ ਲੋਕ ਛਿਪਕ ਹੈ ਬੁਲਾਏ ਖੱਤਰੀ ਬ੍ਰਾਹਮਣ ਪੇਠ ਦੇ ਛੋਡੇ ਹਰ ਨਾਮ ਦੇ ਲੀਆ ਮੁਖ ਲਾਏ ਇਹ ਵੀ ਯਾਦ ਰੱਖਣ ਵਾਲੀ ਯਮ ਕਾ ਖੱਤਰੀ ਬ੍ਰਾਹਮਣ ਪਿੱਠ ਦੇ ਛੋਡੇ ਇੱਥੇ ਵਿਸਰਾਮ ਹਰ ਹਰ ਨਾਮ ਦੇ ਉਹ ਨਹੀਂ ਕਹਿਣਾ ਹਰ ਇੱਥੇ ਯਮ ਕਲਾ ਦਿੰਦੀ ਹੈ ਨਾਮ ਦੇ ਉਹ ਲੀਆ ਮੁਖ ਲਾਏ ਜਿਤਨੇ ਭਗਤ ਹਰ ਸੇਵਕਾ ਮੁਖ 86 ਤੀਰਥ ਤਿੰਨ ਤਿਲਕ ਕਢਾਏ ਜਨ ਨਾਨਕ ਤਿਨ ਕਉ ਅਨ ਦਿਨ ਪਰਸੇ ਜੇ ਕਿਰਪਾ ਕਰੇ ਹਰ ਰਾਇ ਜਿਤਨੇ ਭਗਤ ਹਰਿ ਸੇਵਕਾ ਇਥੇ ਵਿਸਰਾਮ ਹੈ ਮੁਖ 68 ਤੀਰਥ ਤੇ ਠਮਕੇ ਤਿੰਨ ਤਿਲਕ ਕਢਾਏ ਜਨ ਨਾਨਕ ਤਿਨ ਕਉ ਅਨ ਦਿਨ ਪਰਸੇ ਇਥੇ ਵਿਸਰਾਮ ਜੇ ਕਿਰਪਾ ਕਰੇ ਹਰ ਰਾਇ ਸੁਹੀ ਮਹੱਲਾ ਚੌਥਾ ਤਿਨੇ ਅੰਤਰ ਹਰ ਆਰਾਧਿਆ ਜੇਨ ਕਉ ਧੁਰ ਲਿਖਿਆ ਲਿਖਤ ਲਿਲਾਰਾ ਤੇਨ ਕੀ ਬਖੀਲੀ ਕੋਈ ਕਿਆ ਕਰੇ ਜੇਨ ਕਾ ਅੰਗ ਕਰੇ ਮੇਰਾ ਹਰ ਕਰਤਾਰਾ ਹਰ ਹਰ ਧਿਆਏ ਮਨ ਮੇਰੇ ਮਨ ਧਿਆਏ ਹਰ ਜਨਮ ਜਨਮ ਕੇ ਸਭ ਦੁਖ ਨਿਵਾਰਨ ਹਾਰਾ ਇਹ ਵਿਸਰਾਮ ਧਿਆਨ ਨਾਲ ਲਉਣਾ ਹੈ ਹਰ ਹਰ ਧਿਆਏ ਮਨ ਮੇਰੇ ਇਥੇ ਠਮਕ ਲਾ ਦਨੀ ਮਨ ਧਿਆਏ ਹਰ ਇਥੇ ਵਿਸਰਾਮ ਹੈ ਜਨਮ ਜਨਮ ਕੇ ਸਭ ਦੁਖ ਨਿਵਾਰਨ ਹਾਰਾ ਰਹਾਉ ਤੋਰ ਭਗਤ ਜਨਾ ਕਉ ਬਖਸ਼ਿਆ ਹਰ ਅੰਮ੍ਰਿਤ ਭਗਤ ਪੰਡਾਰਾ ਮੂਰਖ ਹੋਵੇ ਸੋ ਓਨ ਕੀ ਰੀਸ ਕਰੇ ਕਿਸ ਹਾਲਤ ਪਲਤ ਮੁਹਕਾਰਾ ਸੇ ਭਗਤ ਸੇ ਸੇਵਕਾ ਜਿਨਾ ਹਰ ਨਾਮ ਪਿਆਰਾ ਤੈਨ ਕੀ ਸੇਵਾ ਤੀ ਹਰ ਪਾਈਐ ਸਿਰ ਨਿੰਦਕ ਕੈ ਪਵੈ ਛਾਰਾ ਜੇ ਸਕਾਰ ਬਿਰਤੀ ਸੋਈ ਜਾਣੈ ਜਗਤ ਗੁਰ ਨਾਨਕ ਪੂਛ ਕਰੋ ਵਿਚਾਰਾ ਇਹ ਵਿਸਰਾਮ ਬਹੁਤ ਧਿਆਨ ਨਾਲ ਲਾਉਣਾ ਹੈ ਜਿਸ ਘਰ ਵਰਤੀ ਇਥੇ ਠਮਕ ਲਾ ਦੇਣੀ ਹੈ ਕਈ ਪਾਠੀ ਸਿੰਘ ਵਰਤੀ ਕਹਿ ਜਾਂਦੇ ਨੇ ਸਿਹਾਰੀ ਹੈ ਵਰਤੀ ਬੋਲਣਾ ਹੈ ਜਿਸ ਘਰ ਵਰਤੀ ਸੋਈ ਜਾਣਾ ਇਥੇ ਵਿਸਰਾਮ ਹੈ ਜਗਤ ਗੁਰ ਨਾਨਕ ਪੂਜ ਇਥੇ ਠਮਕ ਲਾ ਦਿੰਦੀ ਹੈ ਕਰੋ ਵਿਚਾਰਾ ਛੋ ਚਾਹੋ ਪੀੜੀ ਆਦ ਜੁਗਾਦ ਵਕੀਲੀ ਕਿਨੈ ਨਾ ਪਾਇਓ ਹਰ ਸੇਵਕ ਪਾਇ ਮਿਸਤਾਰਾ ਇਹ ਵੀ ਵਿਸਰਾਮ ਮਹੰਗਾ ਵਿਸਰਾਮ ਐ ਚਾਹੋ ਪੀੜੀ ਪਹਿਲਾਂ ਚਾਹੋ ਹੋੜਾ ਨਹੀਂ ਲਾ ਦੇਣਾ ਓਂਕੜਾ ਚਾਹੋ ਛੇਤੀ ਬੋਲਨਾ ਪੀੜੀ ਨਹੀਂ ਕਹਿਣਾ ਪੀੜੀ ਭਾਰਾ ਬੋਲਨਾ ਚਾਹੋ ਪੀੜੀ ਆਦ ਜੁਗਾਦ ਇਥੇ ਠਮਕ ਬਖੀਲੀ ਕਿਨੈ ਨਾ ਪਾਇਓ ਇਥੇ ਵਿਸਰਾਮ ਹੈ ਹਰ ਇਥੇ ਯਮ ਕਲਾ ਕੇ ਹਰ ਪਾਤੇ ਸੇਵਕ ਭਾਏ ਸੰਮੰਦਕ ਪਾਠ ਹੈ ਨਿਸ਼ਤਾਰਾ ਸੁਹੀ ਮਹੱਲਾ ਚੌਥਾ ਜਿੱਥੈ ਹਰ ਆਰਾਧੀ ਐ ਤਿੱਥੈ ਹਰ ਮਿੱਤ ਸਹਾਈ ਮਿੱਤ ਪਦ ਕਸਕੇੀ ਬੁਲਨਾ ਗੁਰ ਕਿਰਪਾ ਦੇ ਹਰ ਮਨ ਵਸੈ ਹਉrt ਵਿਦ ਲਿਆ ਨਾ ਜਾਈ ਹਰ ਤਨ ਸੰਚੀ ਹਰ ਤਨ ਸੰਚੀਐ ਭਾਈ ਹਰ ਤਨ ਇਥੇ ਵਿਸਰਾਮ ਹੈ ਸੰਚੀਐ ਭਾਈ ਜੇ ਹਲਤ ਪਲਤ ਹਰ ਹੋਏ ਸਖਾਈ ਇਸੇ ਤਰ੍ਹਾਂ ਜੇ ਜਦਿ ਸਿਹਾਰੀ ਨਾਲ ਉਚਾਰਨ ਕਰਨਾ ਜੇ ਨਹੀਂ ਕਹਿ ਦੇਣਾ ਜੇ ਹਲਤ ਪਲਤ ਹਰ ਹੋਏ ਸਖਾਈ ਸਤ ਸੰਗਤੀ ਸੰਗ ਹਰ ਤਨ ਖੱਟੀ ਐ ਕਿ ਜੀ ਦਾ ਅਰਥ ਹੁੰਦਾ ਜੇਕਰ ਜੇ ਦਾ ਅਰਥ ਹੁੰਦਾ ਜਿਹੜਾ ਸਤ ਸੰਗਤੀ ਸੰਗ ਹਰ ਤਨ ਖੱਟੀ ਐ ਹੋਰ ਥੈ ਹੋਰਤ ਉਪਾਏ ਹਰ ਤਾਨ ਕਿਤੇ ਨਾ ਪਾਈ ਹੋਰ ਥੈ ਹੋਰਤ ਉਪਾਏ ਹਰ ਤਾਨ ਕਿਤੇ ਨਾ ਪਾਈ ਸਤ ਸੰਗਤੀ ਸੰਗ ਹਰ ਧਨ ਖੱਟੀ ਐ ਇੱਥੇ ਵਿਸਰਾਮ ਐ ਹੋਰ ਥੈ ਇੱਥੇ ਥੋੜਾ ਠਹਿਰਾ ਹੋਰ ਤੋਂ ਉਪਾਏ ਇੱਥੇ ਥੋੜਾ ਠਹਿਰਾ ਹਰ ਧਾਨ ਇੱਥੇ ਥੋੜਾ ਠਹਿਰਾ ਕਿਤੇ ਨਾ ਪਾਈ ਜੇ ਹਲਤ ਪਲਤ ਹਰ ਹੋਏ ਸਖਾਈ ਰਹਾਉ ਸਤ ਸੰਗਤੀ ਸੰਗ ਹਰ ਧਨ ਖੱਟੀ ਐ ਇਹਨਾ ਸਤ ਸੰਗਤੀ ਇਸ ਤਰ੍ਹਾਂ ਨਹੀਂ ਬੋਲਣਾ ਸਤ ਸੰਗਤੀ ਤੇ ਟਿੱਪੀ ਹੈਗੀ ਆ ਬੜੀ ਵਾਰੇ ਪਦ ਆਉਂਦਾ ਸਤ ਸੰਗਤ ਪੋਲਾ ਜਾਨੀ ਬੋਲਣਾ ਸਤ ਸੰਗਤੀ ਨਹੀਂ ਕਹਿਣਾ ਸਤ ਸੰਗਤੀ ਸੰਗ ਸਤ ਸੰਗਤੀ ਹਰ ਸਤ ਸੰਗਤੀ ਸੰਗ ਹਾਰ ਧਨ ਖੱਟੀਐ ਹੋਰਥੈ ਹੋਰਤ ਉਪਾਇ ਹਰ ਧਨ ਕਿਤਾ ਨਾ ਪਾਈ ਹਰ ਰਤਨ ਕਾ ਵਾ ਪਾਰੀਆ ਹਰ ਰਤਨ ਧਨ ਵਿਹਾਜੇ ਇਥੇ ਵਿਸਰਾਮ ਹੈ ਵਿਹਾਜੇ ਝੱਜਾ ਨਾਲ ਉਚਾਰਨ ਕਰਨਾ ਹਰ ਰਤਨ ਕਾ ਵਪਾਰੀਆ ਇਥੇ ਠਮਕ ਹਰ ਰਤਨ ਧਨ ਵਿਹਾਜੇ ਕੱਚਾ ਕੇ ਵਪਾਰੀਏ ਵਾਕੇ ਹਰ ਧਨ ਲਿਆ ਨਾ ਜਾਈ ਐਸੀ ਤਰ੍ਹਾਂ ਪਾਠ ਉਚਾਰਨ ਕਰਨਾ ਕੱਚਾ ਕੇ ਵਪਾਰੀਏ ਇਥੇ ਠਮਕ ਵਾਕ ਇਕੱਠਾ ਪਾਠ ਨਹੀਂ ਕਰਨਾ ਲਮਕਾ ਕੇ ਵਖਰਾ ਪਾਠ ਬੋਲਣਾ ਡੈਸ਼ ਲਾ ਕੇ ਵਾ ਕੇ ਵਾ ਕੇ ਹਰ ਧਨ ਲਿਆ ਨਾ ਜਾਈ ਹਰ ਧਨ ਰਤਨ ਜ ਹਰ ਧਨ ਰਤਨ ਜਵੇ ਹਰ ਮਾਨਕ ਹਰ ਧਨ ਨਾਲ ਅੰਮ੍ਰਿਤ ਵੇਲੇ ਵਤੈ ਹਰ ਭਗਤੀ ਹਰ ਲਿਵ ਲਾਈ ਇਹ ਵੀ ਮਹੰਗਾ ਵਿਸਰਾਮ ਹੈ ਯਾਦ ਰੱਖਣਾ ਹੈ ਹਰ ਧਨ ਇਥ ਠਮਕ ਰਤਨ ਜਵੇਹਰ ਮਾਨਕ ਇਥੇ ਠਮਕ ਹਰ ਧੰਨ ਨਾਲ ਅੰਮ੍ਰਿਤ ਵੇਲੇ ਵੱਤੈ ਇਥੇ ਵਿਸਰਾਮ ਹੈ ਵੱਤੈ ਕਸਕੇ ਬੋਲਣਾ ਧੰਨਾ ਨਹੀਂ ਕਹਿਦਣਾ ਹਰ ਧੰਨ ਨਾਲ ਨਹੀਂ ਕਹਿਣਾ ਕਈ ਪਾਟੀ ਸਿੰਘ ਧੰਨਾ ਕਹਿ ਜਿੰਦੇ ਹਰ ਧੰਨ ਨਾਲ ਅੰਮ੍ਰਿਤ ਵੇਲੇ ਵੱਤੈ ਹਰ ਭਗਤੀ ਹਰ ਲਿਵਲਾਈ ਹਰ ਧਨ ਅੰਮ੍ਰਿਤ ਵੇਲੇ ਵੱਤੈ ਕਾ ਬੀਜਿਆ ਭਗਤ ਖਾਏ ਹਰ ਧਨ ਅੰਮ੍ਰਿਤ ਵੇਲੇ ਵਤੈ ਕਾ ਬੀਜਿਆ ਇਥੇ ਵਿਸਰਾਮ ਹੈ ਹਰ ਧਨ ਪਦ ਤੇ ਠੰਕ ਲਾ ਦਨੀ ਹੈ ਭਗਤ ਖਾਏ ਖਰਚ ਰਹੇ ਇਥੇ ਠਮਕ ਨਿਖੁਟੈ ਨਾਹੀ ਨਿਖੁਟੈ ਕਸਕੇ ਬੋਲਨਾ ਹਰ ਧਨ ਅੰਮ੍ਰਿਤ ਵੇਲੇ ਵਤੈ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੁਟੈ ਨਾਹੀ ਹਲਤ ਪਲਤ ਹਰ ਧਨੈ ਕੀ ਤਨ ਹੈ ਪੁੱਲਾ ਹੀ ਬੋਲਨਾ ਹਲਤ ਪਲਤ ਹਰ ਤਨ ਹੈ ਕੀ ਹਲਤ ਪਲਤ ਹਰ ਤਨ ਹੈ ਕੀ ਭਗਤਾ ਕੋ ਮਿਲੀ ਵਡਿਆਈ ਹਰ ਤਨ ਨਿਰਭਉ ਸਦਾ ਸਦਾ ਅਸਥਿਰ ਹੈ ਸੱਚਾ ਇਹ ਤਾਂ ਇਹ ਹਰ ਤਨ ਅਗਨੀ ਤਸ ਕਰੈ ਪਾਣੀਐ ਜਮ ਦੂਤਾ ਕਿਸੇ ਕਾ ਗਵਾਇਆ ਨਾ ਜਾਈ ਇਸ ਪੰਕਤੀ ਦੇ ਵਿੱਚ ਦੋ ਵਿਸਰਾਮ ਹਨ ਕਿ ਅਨਲ ਲਾਉਣੇ ਹਨ ਹਰ ਧਨ ਨਿਰਭਉ ਇਥੇ ਠੰਮਕ ਸਦਾ ਸਦਾ ਅਸਥਿਰ ਹੈ ਸੱਚ ਇਥੇ ਪਹਿਲਾ ਵਿਸਰਾਮ ਹੈ ਇਹੋ ਹਰ ਧਨ ਇਥੇ ਠੰਮਕ ਅਗਨੀ ਤਸਕਰ ਹੈ ਪਾਣੀ ਹੈ ਜਮਦੂਤਾ ਹੈ ਇਥੇ ਦੂਸਰਾ ਵਿਸਰਾਮ ਹੈ ਕਿਸੇ ਕਾ ਗਵਾਇਆ ਨਾ ਜਾਈ ਯਾਨੀ ਜੁੜੀਆਂ ਠੰਮਕਾਂ ਹਨ ਉੱਥੇ ਤੇ ਇਸ਼ਾਰਾ ਹੀ ਦੇਣਾ ਹੈ ਜਿਆਦਾ ਵਿਸਰਾਮ ਤੇ ਰੁਕਣਾ ਇਉਂ ਪੰਕਤੀ ਸਾਰੀ ਉਚਾਰਨ ਕਰਨੀ ਹੈ ਹਰ ਧਨ ਨਿਰਪਾਉ ਸਦਾ ਸਦਾ ਅਸਥਿਰ ਹੈ ਸਾਚਾ ਇਹ ਹਰ ਧਨ ਅਗਨੀ ਤਸਕਰੈ ਪਾਣੀ ਹੈ ਜਮਦੂਤਾ ਕਿਸੇ ਕਾ ਗਵਾਇਆ ਨਾ ਜਾਈ ਹਰ ਧਨ ਨਿਰਪਾਉ ਸਦਾ ਸਦਾ ਅਸਥਿਰ ਹੈ ਸਾਚਾ ਇਹੋ ਹਾਰ ਧਨ ਅਗਨੀ ਤਸਕਰੈ ਪਾਣੀਐ ਜਮ ਦੂਤੈ ਕਿਸੈ ਕਾ ਗਵਾਇਆ ਨਾ ਜਾਈ ਆ ਯਾਨੀ ਵਿਸਰਾਮ ਤੇ ਜਿਆਦਾ ਠਹਿਰਾਜ ਆ ਦੇ ਕੇ ਬੋਲਣਾ ਹਰ ਧਨ ਕਉ ਉਚੱਕਾ ਨੇੜ ਨ ਆਵਈ ਜਮ ਜਾਗਾਤੀ ਡੰਡ ਨ ਲਗਾਈ ਹਰ ਧਨ ਕਉ ਇਥੇ ਠਮਕ ਉਚਕਾ ਨਹੀਂ ਕਹਿਣਾ ਉਚੱਕਾ ਬੋਲਣਾ ਉਚੱਕਾ ਨੇੜ ਨ ਆਵਈ ਇਥੇ ਵਿਸਰਾਮ ਜਮ ਜਾਗਾਤੀ ਡੰਡ ਨ ਲਗਾਈ ਸਾਕਤੀ ਪਾਪ ਕਰਕੇ ਵਿਖਿਆ ਧਨ ਸੰਚਿਆ ਤਿਨਾ ਇੱਕ ਵਿਖ ਨਾਲ ਨਾ ਜਾਈ ਸਾਕਤੀ ਇਥੇ ਯਮ ਕਲਾ ਦਨੀ ਹੈ ਪਾਪ ਕਰਕੇ ਇਥੇ ਥੋੜਾ ਜਿਹਾ ਠਹਿਰਾ ਦੇਣਾ ਵਿਖਿਆ ਧਨ ਸੰਚਿਆ ਇਥੇ ਵਿਸਰਾਮ ਹੈ ਤਿਨਾ ਇਥੇ ਯਮ ਕਲਾ ਦਨੀ ਹੈ ਇੱਕ ਵਿਖ ਨਾਲ ਨਾ ਜਾਈ ਵਿਖ ਖਸ ਕੇ ਬੋਲਣਾ ਹਲਤਾ ਵਿੱਚ ਸਾਖਤ ਦੁਹੇਲੇ ਭਏ ਹੱਥੋਂ ਛੁੜਕ ਗਿਆ ਅੱਗੇ ਪਲਤ ਸਾਖਤ ਹਰ ਦਰਗਹ ਢੋਈ ਨਾ ਪਾਈ ਇਹ ਵੀ ਵਿਸਰਾਮ ਮਹਿੰਗਾ ਵਿਸਰਾਮ ਹੈ ਹਲਤੈ ਵਿੱਚ ਸਾਖਤ ਦੁਹੀਲੇ ਭਏ ਇਥੇ ਠਮਕ ਹੱਥੋਂ ਛੁੜਕ ਗਿਆ ਇਥੇ ਵਿਸਰਾਮ ਹੈ ਅੱਗੇ ਪਲਤ ਸਾਖਤ ਇਥੇ ਠਮਕ ਗਏ ਹਰ ਦਰਗਹ ਢੋਈ ਨਾ ਪਾਈ ਹਲਤਾ ਵਿੱਚ ਸਾਖਤ ਦੁਹੇਲੇ ਭਏ ਹੱਥੋਂ ਛੁੜਕ ਗਿਆ ਹਲਤਾ ਵਿੱਚ ਸਾਖਤ ਦੁਹੇਲੇ ਭਏ ਹੱਥੋਂ ਛੁੜਕ ਗਿਆ ਅੱਗੇ ਪਲਤ ਸਾਖਤ ਹਰ ਦਰਗ ਹੈ ਢੋਈ ਨਾ ਪਾਈ ਬਸੇ ਇਸ ਤਰ੍ਹਾਂ ਮਿਹਨਤ ਕਰਨੀ ਆ ਵੀ ਵਿਸਰਾਮ ਤੇ ਜ਼ਿਆਦਾ ਰੁਕਣਾ ਹੈ ਇਹ ਨਾ ਹੋਵੇ ਵੀ ਠੰਮਗਾ ਵੀ ਵਿਸਰਾਮ ਹੀ ਬਣ ਜਨ ਜ਼ਿਆਦਾ ਵਿਸਰਾਮ ਤੇ ਠਹਿਰਾ ਜਦੋਂ ਦਵਾਂਗੇ ਫਿਰ ਪੂਰੀ ਸਪਸ਼ਟ ਅਤੇ ਸ਼ੁੱਧ ਹੋ ਜਾਏਗਾ ਐਨ ਸਰਲ ਹੋ ਜਾਏਗਾ ਹਲਤੈ ਵਿੱਚ ਸਾਖਤ ਦੁਹੇਲੇ ਭਏ ਹੱਥੋਂ ਛੁੜਕ ਗਿਆ ਇੱਥੇ ਜਾ ਕੇ ਰੁਕਣਾ ਅੱਗੇ ਪਲਤ ਸਾਖਤ ਹਰ ਦਰਗਹ ਢੋਈ ਨਾ ਪਾਈ ਇੱਥੇ ਸਰਾਮ ਸਾਖਤ ਨਹੀਂ ਹਾਂ ਅੱਗੇ ਪਲਤ ਸਾਖਤ ਤੇ ਮੜੀ ਠੰਮਕ ਜੀ ਲਾ ਦੇ ਗਿਆ ਤੇ ਵਿਸਰਾਮ ਇਸ ਹਰ ਧਾਨ ਕਾ ਸਾਹ ਹਰ ਆਪ ਹੈ ਸੰਤੋ ਜਿਸ ਨੂੰ ਦੇ ਸੋ ਹਰ ਧਨ ਲੱਦ ਚਲਾਈ ਇਸ ਹਰ ਧਨ ਕਾ ਸਾਹ ਹਰ ਆਪ ਹੈ ਸੰਤਹ ਇਥਿ ਵਿਸਾਮ ਹੈ ਜਿਸ ਨੂੰ ਦੇ ਸੋ ਹਰ ਧਨ ਲੱਦ ਚਲਾਈ ਇਸ ਹਰ ਧਨ ਕਾ ਟੋਟਾ ਕਦੇ ਨ ਆਵਈ ਜਨ ਨਾਨਕ ਕਉ ਗੁਰ ਸੋਝੀ ਪਾਈ ਹਾਂ ਗੁਰ ਸੋਝੀ ਨਹੀਂ ਕਹਿਣਾ ਇਸ ਹਰ ਧਨ ਕਾ ਇਹ ਧਨੈ ਭੁੱਲਾਈ ਭੁੱਲਣਾ ਤਨ ਨਹੀਂ ਕਹਿਣਾ ਇਸ ਹਰ ਤਨੈ ਕਾ ਤੂ ਟੁਕਦੀ ਨਾ ਬਈ ਇੱਥੇ ਵਿਸਰਾਮ ਜਨ ਨਾਨਕ ਕਾ ਗੁਰ ਸੋਜੀ ਪਾਈ ਸੂਹੀ ਮਹੱਲਾ ਚੌਥਾ ਜਿਸਨੋ ਹਰ ਸੋ ਪ੍ਰਸੰਨ ਹੋਏ ਸੋ ਹਰ ਗੁਣਾ ਰਵੈ ਸੋ ਭਗਤ ਸੋ ਪ੍ਰਮਾਨ ਹਾਂਜੀ ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ ਜਿਸਨੋ ਹਰ ਸੁਖ ਪ੍ਰਸੰਨ ਹੋਏ ਸੁਖ ਪ੍ਰਸੰਨ ਵੱਖਰਾ ਪਾਠ ਕਰਨਾ ਸੁਖ ਪ੍ਰਸੰਨ ਹੋਏ ਇੱਥੇ ਠਮਕ ਸੋ ਹਰ ਗੁਣਾ ਰਵੈ ਇੱਥੇ ਵਿਸਰਾਮ ਹੈ ਸੋ ਭਗਤ ਸੋ ਪਰਮਾਨ ਜਿਸ ਨੂੰ ਹਰ ਸੁਖ ਪ੍ਰਸੰਨ ਹੋਏ ਸੋ ਹਰ ਗੁਣਾ ਰਵੈ ਸੋ ਭਗਤ ਸੋ ਪਰਵਾਨ ਤੇਸ ਕੀ ਮਹਿਮਾ ਕਿਆ ਵਰਨੀਐ ਜਿਸ ਕੈ ਹਿਰਦੈ ਵਸਿਆ ਹਰ ਪੁਰਖ ਭਗਵਾਨ ਗੋਵਿੰਦ ਗੁਣ ਗਾਇਆ ਜੀਓ ਲਾਏ ਸਤਿਗੁਰੂ ਨਾਲ ਧਿਆਨ ਰਹਾਉ ਗੋਵਿੰਦ ਗੁਣ ਗਾਇਆ ਜੀਓ ਇਥੇ ਵਿਸਰਾਮ ਲਾਉਣਾ ਹੈ ਲਾਏ ਸਤਿਗੁਰੂ ਨਾਲ ਧਿਆਨ ਰਹਾਉ ਸੋ ਸਤਿਗੁਰੂ ਸਾ ਸੇਵਾ ਸਤਿਗੁਰ ਕੀ ਸਫਲ ਹੈ ਪਹਿਲਾ ਸਤਿਗੁਰੂ ਪਾਦਾ ਦੂਜਾ ਸਤਿਗੁਰ ਹੈ ਧਿਆਨ ਨਾਲ ਉਚਾਰਨ ਕਰਨਾ ਸੋ ਸਤਿਗੁਰੂ ਸਾ ਸੇਵਾ ਸਤਿਗੁਰੂ ਕੀ ਸਫਲ ਹੈ ਜਿਸ ਤੇ ਪਾਈਐ ਪਰਮ ਨਿਧਾਨ ਜੋ ਦੂਜੈ ਪਾਏ ਸਾਖਤ ਕਾਮਨਾ ਅਰਥ ਦੁਰਗੰਧ ਸਰੇਵਦੇ ਜੋ ਦੂਜੈ ਪਾਏ ਸਾਖਤ ਕਾਮਨਾ ਅਰਥ ਦੁਰਗੰਧ ਸਰੇਵਦੇ ਸੋ ਨਹਿ ਫਲ ਸਭ ਅਗਿਆਨ ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ ਜੋ ਦੂਜਾ ਭਾਏ ਸਾਖਤ ਕੰਮਨ ਆਰਥ ਇਥੇ ਠਮਕ ਲਾ ਦੇਣੀ ਹੈ ਸਾਖਤ ਪਦ ਤੇ ਥੋੜਾ ਜਿਹਾ ਠਹਿਰਾ ਦੇ ਦੇਣਾ ਜੋ ਦੂਜਾ ਭਾਏ ਸਾਖਤ ਕੰਮਨ ਆਰਥ ਦੁਰਗਾੰਦ ਸਰਿਵਦੇ ਇਥੀ ਵਿਸਰਾਮ ਹੈ ਸੋ ਨੇਹ ਫਲ ਸਭ ਅਗਿਆਨ ਜਿਸਨੋ ਪ੍ਰਤੀਤ ਹੋਵੇ ਤਿਸ ਕਾ ਗਾਵਿਆ ਥਾਏ ਪਲੈ ਸੋ ਪਾਵੈ ਦਰਗਹ ਮਾਨ ਜੋ ਬਿਨ ਪਰਤੀਤੀ ਕਪਟੀ ਕੂੜੀ ਕੂੜੀ ਅੱਖੀ ਮੀਟ ਦੇ ਜੋ ਬਿਨ ਪਰਤੀਤੀ ਕਪਟੀ ਕੂੜੀ ਕੂੜੀ ਅੱਖੀ ਮੀਟ ਦੇ ਓਨ ਕਾ ਉਤਰ ਜਾਏਗਾ ਝੂਠ ਗਮਾਨ ਜੇਤਾ ਜੀਓ ਪਿੰਡ ਸਭ ਤੇਰਾ ਤੂੰ ਅੰਤਰਜਾਮੀ ਪੁਰਖ ਭਗਵਾਨ ਦਾਸਨ ਦਾਸ ਕਹਿ ਜਨ ਨਾਨਕ ਜੇਹਾ ਤੂੰ ਕਰਾਏ ਤੇਹਾ ਹੋ ਕਰੀ ਵਖਿਆਨ ਦਸਮ ਦਾਸ ਕਹੈ ਜਨ ਨਾਨਕ ਇਥੇ ਵਿਸਰਾਮ ਹੈ ਜੀ ਹਾ ਤੂੰ ਕਰਾਏਹਿ ਇਕ ਰਾਏਹਿ ਬੋਲਣਾ ਜੀ ਹਾ ਪਦ ਤੇ ਜਮਕ ਲਾਦਿਨੀ ਜੀ ਹਾ ਤੂੰ ਕਰਾਏਹਿ ਤੇਹਾ ਹੋ ਕਰੀ ਵਖਿਆਨ ਸ੍ਰੀ ਸਹਿਜ ਪਾਠੀ ਸੇਵਾ ਸ੍ਰੀ ਸਹਿਜ ਪਾਠ Seba.